ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਲੱਖੇ ਪਹੁੰਚ ਚੁੱਕੇ ਜੀ ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ ਵੀਰ ਜੀ।
ਚਲੋ, ਹੋਰ ਕੀ ਬਣਦਾ?
ਬਸ ਚੱਲੀ ਜਾਂਦਾ ਵੀਰੇ, ਵਧੀਆ।
ਵਧੀਆ ਚੱਲਦਾ ਕੰਮ?
ਹਾਂਜੀ, ਹਾਂਜੀ।
ਚਲੋ, ਹੋਰ ਸੁਣਾਓ?
ਬਸ ਚੜ੍ਹਦੀ ਕਲਾ ਵੀਰੇ।
ਕਿੰਨੀਆਂ ਅੱਜ ਜੀ ਫਿਰ?
ਅੱਜ ਵੀਰੇ ਹੈਗੀਆਂ ਤੇ ਚਾਰ ਸੀ ਤੇ ਹੁਣ ਆ ਚੱਲ ਇੱਕ ਚਲੀ ਗਈ, ਉਹਦਾ ਨਾ ਬੱਚਾ ਜਿਹਾ ਮਰ ਗਿਆ ਸੀ, ਨੀਲੀ ਦੀ ਸੀ ਝੋਟੀ ਤੇ ਉਦਾਂ। ਹਾਂਜੀ। ਤਾਜੀ, ਫਿਰ ਉਹ ਚਲੋ ਘਰ ਵਾਲੇ ਬੰਦੇ ਨੇ ਲੈ ਲਈ।
ਠੀਕ ਆ।
ਮੈਂ ਫਿਰ ਉਹਦਾ ਫਾਇਦਾ ਨਹੀਂ ਕੋਈ ਪਾਉਣ ਦਾ।
ਠੀਕ ਆ।
ਹਾਂ, ਕੱਲ੍ਹ ਚੰਗਾ ਭਲਾ ਸਵੇਰੇ ਤੇ ਸ਼ਾਮੀਂ ਮੁੜ ਕੇ ਰਾਤ ਮੁੱਕ ਗਿਆ। ਅੱਛਾ। ਹਾਂ, ਉਹ ਵਾਹ ਜੀ ਜ਼ਿਆਦੀ ਲੱਗੀ ਕਰਕੇ।
ਹਾਂ, ਹਾਂ, ਹਾਂ।
ਆ ਤਾਜੇ ਉਹ ਬੌਲਾ ਬੜਾ ਵੱਧ ਕਰਕੇ। ਹੁਣ ਆਪਾਂ ਦੋ ਮੱਝਾਂ ਵਾ।
ਹਾਂਜੀ।
ਆ ਵੀ ਇਹਦਾ ਬੱਚਾ ਨਾੜੂ ਤੇ ਆ ਤੇ ਉਹਦਾ ਬੱਚਾ ਨਾੜੂ ਤੇ, ਉਹ ਤੇ ਕੱਲ੍ਹ ਸਵੇਰ ਦੀ ਸੂਈ ਆ ਨਾ।
ਆ ਜਾਓ।
ਇੱਕ ਉਹ ਵੱਛੀ ਆ ਸਾਹੀਵਾਲ।
ਕਿੰਨਾ ਕੁ ਬੋਲਾ ਬਾਈ ਜੀ?
ਇਹਦੇ ਥੱਲੇ ਵੀਰ 10 ਲੀਟਰ ਹੋਊਗਾ।
10 ਕਿਲੋ ਬੋਲਾ ਹੈਗਾ?
ਹਾਂ, 10 ਹੋ ਜੇ, 11 ਹੋ ਜੇ, 10 ਹੈਗਾ।
ਅੱਛਾ।
ਹਾਂ।
ਖੋਲੋ। ਤੇ ਚਵਾ ਪਸਮਾ ਕਿਵੇਂ ਬਾਈ ਜੀ, ਲੱਖਾ ਜੀ?
ਵੀਰ, ਐ ਮੋਗੇ ਵਰਗਾ ਧਾਰ, ਕੋਈ ਭੂਰ ਛਿੱਟਾ ਕੁਝ ਨਹੀਂ, ਮਗਰ ਕੱਟੀ ਆ।
ਲੈ ਵੀ। ਉਹ ਤੇ ਘੁਮਾ ਕੇ ਲੰਮੀ ਤੋਰੋ। ਲੈ ਜੀ, ਮੂੰਹ ਦਿਖਾ ਦੇ ਸਿੰਗ ਸੁੰਗ ਕਰਾਂ ਦੀ। ਕਿੰਨਾ ਕਰੂ ਬਾਈ ਜੀ ਲੱਖਾ ਜੀ, ਕਿੰਨਾ ਦੁੱਧ ਕਰ ਜੂ?
ਚਲੋ ਵੀਰ, ਜ਼ਿਆਦਾ ਨਹੀਂ ਆ, ਕੋਈ 12 ਕੁ ਲੀਟਰ ਤੇ ਜਾਇਜ਼ ਆ।
12 ਲੀਟਰ ਕਰ, ਹਨਾ?
ਚਲੋ 13 ਨਹੀਂ ਤੇ 12 ਤੇ ਹੈ ਹੀ ਆ।
ਹਾਂ।
ਬਾਕੀ ਚਲੋ ਸੇਵਾ ਤੇ ਡਿਪੈਂਡ ਹੁੰਦਾ ਵਾ। ਹੁਣ ਇਹ ਆ ਸਾਫ ਸੂਫ ਜਿਹੀਆਂ ਹੋਈਆਂ ਨਾ ਥੋੜ੍ਹੀਆਂ ਬੌਲਿਓਂ, ਉਹਦਾ ਕਰਕੇ ਥੋੜ੍ਹੀਆਂ ਉਸ ਹਿਸਾਬ ਨਾਲ ਲੱਗਣ ਡਈਆਂ ਵਾ।
ਭਾਅ ਬਿਲਕੁਲ ਜਾਇਜ਼ ਜੀ।
ਭਾਅ ਜਾਇਜ਼ ਆ, ਇੱਕ 12 ਦੇ ਦਈਏ।
ਜਾਇਜ਼ ਕਰ ਦਿਓ ਜੀ ਉਹਨਾਂ ਦਾ।
10 ਦੀ।
ਚਲੋ ਦੋ ਹੋਰ ਛੱਡ ਦਿਓ।
8 ਦੀ, 1000 ਹੋਰ, 7 ਪੂਰੇ ਦੇ ਦਾਂਗੇ।
ਚਲੋ ਜਾਣ ਦਿਓ। 1,07,000 ਦੀ। ਠੀਕ ਆ। ਇਹਦੇ ਥੱਲੇ ਕਿੰਨਾ ਹੈ ਜੀ?
ਇਹ ਵੀਰ ਸਵੇਰੇ ਸੂਈ ਜੇ ਕੱਲ੍ਹ।
ਅੱਛਾ ਜੀ।
ਹਾਂਜੀ, ਤੇ ਆਪਾਂ ਇੱਕ ਵਾਰ ਇਹ ਵੀ ਬੌਲਿਓਂ ਪੂਰੀ ਹੁਣ ਸਾਫ ਕਰਤੀ ਹੈ।
ਠੀਕ ਆ।
ਹਾਂਜੀ, ਰਾਤੀ ਨਾ ਡੋਕਾ ਮਣਕਾ ਜਿਹੜਾ ਇਹਦੇ ਮਗਰ ਥੱਲਾ ਥੋੜ੍ਹਾ ਹਾਂਜੀ, ਇਹਨਾਂ ਰਹਿਣ ਤਾ ਸੀ।
ਹਾਂਜੀ, ਸਾਰੀ ਸਾਫ ਕਰਤੀ ਆ।
ਮਗਰ ਇਹਦੇ ਕੱਟੀ ਜੇ।
ਹੁਣ ਕਿੰਨਾ ਜੀ ਇਹਦੇ ਥੱਲੇ ਸਟਾਰਟਿੰਗ?
ਸਟਾਰਟਿੰਗ ਜਿਹੜੀ ਉਹ 8 ਕੁ ਲਾ ਕੇ ਚੱਲੇ।
8 ਕਿਲੋ।
ਹਾਂ, ਬਾਕੀ ਚਵਾ ਪਸਮਾ ਬਹੁਤ ਵਧੀਆ ਮੋਗੇ ਵਰਗਾ ਵੀਰ।
ਲੈ ਵੀ ਸ਼ੰਭੂ, ਦਿਖਾ ਦੇ ਕਿ ਵੱਡੀ ਝੋਟੀ ਯਾਰ, ਬਿਲਕੁਲ ਜੈਡ ਬਲੈਕ। ਐਂ ਘੁਮਾ ਲਓ ਜੀ। ਕੱਟੀ ਮਗਰ ਇਹਦੇ ਨਾ?
ਇਹਦੇ ਮਗਰ ਵੀ ਕੱਟੀ ਆ, ਆਹ ਵੀ ਕੱਟੀ ਇਹਦੇ ਵਾਲੀ।
ਦੋਵੇਂ ਕੱਟੀਆਂ ਆ ਗਈਆਂ ਨਾ, ਬਿਲਕੁਲ ਤਾਜ਼ੇ ਬੱਚੇ ਵੀ ਆ, ਚੈੱਕ ਕਰ ਲਓ। ਠੀਕ ਆ।
ਉਹ ਨਾ ਮਾੜੇ ਖੁਰ ਜੇ ਵਧੇ ਆ।
ਹਾਂਜੀ, ਹਾਂਜੀ।
ਨੌ ਜੇ ਮਾੜੇ ਲੱਥਣ ਵਾਲੇ ਆ।
ਦਿਖਾ ਦੇ। ਆ ਜਾਓ ਜੀ, ਆ ਜਾਓ, ਆ ਜਾਓ। ਲੱਖਾ ਬਾਈ ਜੀ, ਫਿਰ ਇਹਦੀ ਕੀਮਤ?
ਇਹ ਵੀ 10 ਦੀ ਦੇ ਦਈਏ।
1,10,000 ਦੀ, ਇਹ ਵੀ ਇੱਕ ਸੱਤ ਦੀ ਚੱਲਣ ਦਿਓ।
5 ਦੀ ਦੇ ਦਾਂਗੇ।
ਚਲੋ ਠੀਕ ਆ ਫਿਰ।
ਆ ਜਾਇਜ਼ ਆ, ਚਲੋ ਪੱਧਰਾ ਜ਼ਿਆਦਾ।
ਬਸ ਠੀਕ ਆ।
ਬਾਕੀ ਮੱਝ ਵੱਡੀ ਆ, ਇਹ ਨਹੀਂ ਕੋਈ ਛੋਟੀ ਵੀਰ ਆਖੇ ਨਾ ਵੀ ਛੋਟੀ ਮੱਝ, ਉਹ ਕੰਮ ਨਹੀਂ।
ਇਹ ਸੂਈ ਹੈ ਜੀ?
ਸਾਹੀਵਾਲ ਜੀ, ਹਾਂਜੀ, ਇਹ ਸੂਈ ਆ, ਬੱਚਾ ਜੇ ਇਹਦਾ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਘੱਟੋ ਘੱਟ 12 ਤੋਂ 15 ਦਿਨ ਹੈਗੇ ਆ।
ਇਹ ਵੀ ਖੋਲੋ।
ਹਾਂ, ਬਾਕੀ ਹੈ ਠੰਡੀ, ਉਹ ਕੰਮ ਨਹੀਂ।
ਅੱਛਾ, ਉਹ ਨੇੜੇ ਵੀ ਦਿਖਾ ਦੇ ਥਣ ਲੇਵਾ। ਠੀਕ ਆ।
ਦੁੱਧ ਕਿੰਨਾ ਬਾਈ ਜੀ?
ਦੁੱਧ ਵੀਰ 12 ਲੀਟਰ ਹੋਊ।
12 ਕਿਲੋ ਦੁੱਧ ਤਿਆਰ ਆ। ਇਹ ਵੀ ਦੇਖੋ, ਬਾਹਰ ਨੂੰ ਕੱਢਣਾ ਇਹਦਾ।
ਥੋੜਾ ਬੱਚੇ ਦਾ ਜ਼ਿਆਦਾ ਕਰਦੀਆਂ ਨਾ।
ਵੈੜ ਦਾ ਕੱਦ ਕਾਠ ਬੜਾ।
ਕੱਦ ਕਾਠ, ਬਾਕੀ ਠੰਡੀ ਬੜੀ, ਨਹੀਂ ਤੇ ਨਾ ਇਹਨੂੰ ਕੋਈ ਰੱਸੀ ਦੀ ਲੋੜ ਨਹੀਂ ਆ। ਅੱਛਾ। ਭਾਵੇਂ ਬੱਚਾ ਨਾ ਛੱਡੋ, ਇੰਨੀ ਠੰਡੀ।
ਥਣ ਥੁਣ ਵਧੀਆ ਬਾਈ ਜੀ ਬਿਲਕੁਲ?
ਹਾਂ, ਇਹ ਓਕੇ, ਚਵਾਈ ਬਹੁਤ ਵਧੀਆ।
ਠੀਕ ਆ। ਇਹਦੀ ਬਾਈ ਜੀ ਫਿਰ ਕੀਮਤ ਆ?
50 ਦੀ ਦੇ ਦਈਏ।
45 ਦੀ।
45 ਦੇ ਦਾਂਗੇ।
ਠੀਕ ਆ।
ਠੀਕ ਜੇ, ਤੁਸੀਂ ਕਹਿ ਤਾ।
45,000 ਦੀ ਵੈੜ, ਬਹੁਤ ਵੱਡੀ ਵੈੜ ਆ। ਇੱਕ ਸ਼ੰਭੂ ਨਾੜਾਂ ਨੂੜਾਂ ਹੋਰ ਚੈੱਕ ਕਰਾ ਦੇ ਮਾੜਾ ਜਿਹਾ। ਠੀਕ ਆ, ਚਲੋ।
ਬਾਕੀ ਇੱਕ ਹੁੰਦਾ ਨਾ ਕਿ ਡੰਗਰ ਲੱਤ ਛੜੀ ਵਾਲੇ, ਉਹ ਕੰਮ ਨਹੀਂ ਆ। ਭਾਵੇਂ ਵੰਗਾ ਲਾਓ ਨਾ ਲਾਓ, ਧਾਰ ਵੀ ਵੇਖੋ।
ਨਹੀਂ, ਠੀਕ ਆ, ਆ ਗਈ ਬਸਵਾਨ।
ਆਵੇ ਨਾ ਮਾੜਾ ਜਿਹਾ।
ਚਲੋ।
ਨਹੀਂ ਤੇ ਕਈ ਆ, ਇਹ ਲਾਗੇ ਨਹੀਂ ਲੱਗਣ ਦਿੰਦੇ।
ਨਹੀਂ, ਨਹੀਂ ਲੱਗਣੇ, ਬਸ ਠੰਡੀ ਬਹੁਤ ਆ। ਚਲੋ, ਤੇ ਆਹੀ ਪਸ਼ੂ ਤਿੰਨ, ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ।
ਹਾਂਜੀ, ਆਪਣੀ ਚਵਾਈ ਕਰੋ, ਕੋਈ ਉਲਾਂਭਾ ਨਹੀਂ, ਕੋਈ ਕੁੱਖ ਨਹੀਂ। ਬਾਕੀ ਤੁਹਾਨੂੰ ਪਤਾ ਆਪਣਾ ਜਿੰਨੇ ਅੱਜ ਤੱਕ ਵੀਡੀਓ ਪਈ ਆ, ਬਿਲਕੁਲ ਜੀ। ਤੁਹਾਨੂੰ ਕਦੀ ਫੋਨ ਆਇਆ ਵੀ ਆਪਣੇ ਦੁੱਧ ਦਾ ਝੂਠ ਨਿਕਲਿਆ? ਬਿਲਕੁਲ। ਕਿਉਂਕਿ ਜਿੰਨੀ ਚੀਜ਼ ਹੋਈ ਆ ਆਪਾਂ ਉਨੀ ਦੱਸਿਆ, ਉਹਨੇ ਨਾ ਥੱਲੇ ਹੁਣ 12 ਕਹਿ ਦਈਏ, 12 ਕਿੱਥੋਂ ਕਨੀ, ਸੂਈਆਂ ਤੇ ਕੱਲ ਦੀਆਂ।
ਚਲੋ।
ਤਾਂ ਕਰਕੇ।
ਨੰਬਰ ਬੋਲੋ ਬਾਈ ਜੀ ਫਿਰ ਆਪਣਾ।
ਨੰਬਰ ਵੀਰ 96465 96368, ਤਹਿਸੀਲ ਡਿਸਟ੍ਰਿਕਟ ਤਰਨਤਾਰਨ, ਪਿੰਡ ਸਰਹਾਲੀ ਕਲਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।